ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ। ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਸ ਵਾਰ ਹੁਣ ਆਪਣੇ ਝੋਨੇ ਦੇ ਵਿੱਚ, ਯਾਨੀ ਕਿ ਜੀਰੀ ਦੇ ਵਿੱਚ ਫੇਰ ਸਮੱਸਿਆ ਆ ਗਈ ਬੋਣੇ ਬੂਟਿਆਂ ਵਾਲੀ, ਜਿਹੜੀ ਪਿਛਲੇ ਤੋਂ ਪਿਛਲੇ ਸਾਲ ਇਹ ਬਿਮਾਰੀ ਨੇ ਬਹੁਤ ਨੁਕਸਾਨ ਕੀਤਾ ਤਾ ਅਤੇ ਝਾੜ ਵੀ ਬਹੁਤ ਘੱਟ ਆਏ ਤੇ। ਇਸ ਵਾਰ ਫੇਰ ਕੁਛ ਪਰਸੈਂਟ, ਯਾਨੀ ਕਿ ਕੋਈ ਕੋਈ ਬੂਟਾ ਬੌਣੇ ਬੂਟੇ ਦਾ ਖੇਤ ਦੇ ਵਿੱਚ ਦੇਖਿਆ ਗਿਆ, ਯਾਨੀ ਕਿ ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਕੋਈ ਕੋਈ ਉਹ। ਜੇ ਆਪਾਂ ਕਿੱਲੇ ਦੇ ਵਿੱਚ ਫਿਰ ਕੇ ਦੇਖੀਏ ਤਾਂ ਕਿਤੇ ਦੋ ਬੂਟੇ, ਕਿਤੇ ਇੱਕ ਬੂਟਾ, ਯਾਨੀ ਕਿ ਸਾਰੇ ਕਿਤੇ ਇੱਕ ਇੱਕ ਦੋ ਦੋ ਬੂਟੇ ਖੇਤ ਦੇ ਵਿੱਚ ਹੈਗੇ ਨੇ। ਅਤੇ ਹੁਣ ਇਹਦਾ ਇਲਾਜ ਪਊ ਆਪਾਂ ਕੀ ਕਰੀਏ? ਹੁਣ ਡਰਨੇ ਦੀ ਕੋਈ ਲੋੜ ਨਹੀਂ, ਉਹ ਆਪਾਂ ਪਿਛਲੇ ਤੋਂ ਪਿਛਲੇ ਸਾਲ ਦੇਖ ਹੀ ਲਿਆ ਏ। ਹੁਣ ਸਾਡੇ ਆਪਾਂ ਦਿਖਾ ਦਿੰਦੇ ਆ, ਬੂਟਾ ਦੇਖੋ ਆਹ ਵਾਲਾ, ਇਹ ਬਿਮਾਰੀ ਦੇ ਸ਼ਿਕਾਰ ਹੈ, ਇਹ ਛੋਟਾ ਰਹਿ ਗਿਆ ਅਤੇ ਹੋਰ ਵੀ ਵਿੱਚ ਪਾਣੀ ਖੜ੍ਹਾ ਏ। ਮੈਂ ਰੇਹ ਪਾਇਆ ਤਾਂ ਵਿੱਚ ਵੀ ਬਹੁਤ ਬੂਟੇ ਦੱਬ ਤੁਹਾਨੂੰ ਦਿਖਦੇ ਹੋਣਗੇ, ਵਿੱਚ ਵਿੱਚ ਛੋਟੇ ਛੋਟੇ ਟੱਬ ਦਿਖਦੇ ਆ, ਦੋ ਦੋ ਬੂਟੇ ਖੜ੍ਹੇ ਆ। ਆਪਾਂ ਪਿਛਲੇ ਤੋਂ ਪਿਛਲੇ ਸਾਲ ਦਵਾਇਆ ਬੂਟੀਆਂ ਬਹੁਤ ਪਾ ਕੇ ਦੇਖਿਆ ਏ ਅਤੇ ਬਹੁਤ ਆਪਾਂ ਵੀਡੀਓ ਦੇਖੀ ਆ ਵੀ ਇੰਨੀਆਂ ਦਵਾਈਆਂ ਪਾਤੀ, ਇੰਨੀਆਂ ਦਵਾਈਆਂ ਪਾਤੀ ਆ, ਪਰ ਇਹਦਾ ਇਲਾਜ ਕੋਈ ਨਹੀਂ ਬਣਿਆ, ਨਾ ਇਹਦਾ ਪਤਾ ਲੱਗਿਆ ਵੀ ਕਿਉਂ ਹੁੰਦੇ। ਇੱਕ ਆਹ ਬੂਟਾ ਦੇਖ ਸਕਦੇ ਹੋ ਤੁਸੀਂ, ਆਹ ਵਿਚਾਲੇ ਜਿਹੇ ਖੜ੍ਹਾ, ਅਤੇ ਇਲਾਜ ਬਹੁਤ ਯਾਨੀ ਕਿ ਇਹਦਾ ਕੋਈ ਨਹੀਂ ਬਣਿਆ। ਅਤੇ ਹੁਣ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਡਰਨੇ ਦੀ ਕੋਈ ਲੋੜ ਨਹੀਂ, ਥੋੜ੍ਹੀ ਸਮੱਸਿਆ ਏ ਅਤੇ ਆਪਾਂ ਉਹਨੂੰ ਹੀ ਦੁਕਾਨ ਵਾਲਿਆਂ ਕੋਲ ਜਾ ਕੇ ਜ਼ਹਿਰੀਲੀਆਂ ਦਵਾਈਆਂ ਚੱਕ ਕੇ ਸਪਰੇਹਾਂ ਕਰਨ ਲੱਗ ਜਾਈਏ, ਵਿੱਚ ਦਵਾਈਆਂ ਪਾਉਣ ਲੱਗ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਇੱਕ ਤਾਂ ਆਪਣੇ ਪੈਸੇ ਦੀ ਬਰਬਾਦੀ ਹੈ, ਕਿਉਂਕਿ ਆਪਾਂ ਇਹਦਾ ਦੇਖ ਲਿਆ, ਇਹ ਬੂਟੇ ਚੱਲਦੇ ਨਹੀਂ ਹੈਗੇ। ਕੋਈ ਵੀ ਆਪਾਂ ਦਵਾ ਪਾ ਲਈਏ, ਇਹ ਬੂਟਿਆਂ ਨੇ ਨਹੀਂ ਚੱਲਣਾ। ਇਹ ਕੁਦਰਤੀ ਬਿਮਾਰੀ ਹੈ, ਇਹਦਾ ਕੋਈ ਇਲਾਜ ਨਹੀਂ। ਅਤੇ ਆਹ ਦੇਖ ਸਕਦੇ ਹੋ, ਆਹ ਤਿੰਨ ਬੂਟੇ ਖੜ੍ਹੇ ਆ ਇਕੱਠੇ, ਇੱਕ ਆਹ ਖੜ੍ਹਾ, ਦੂਜਾ ਦੇਖ ਲਓ ਆਹ ਖੜ੍ਹਾ ਅਤੇ ਤੀਜਾ ਇਹਨੂੰ ਵੀ ਲੱਗ ਰਹੀ ਹੈ ਮੈਨੂੰ ਸ਼ਿਕਾਇਤ। ਇਹ ਤਿੰਨ ਬੂਟੇ ਖੜ੍ਹੇ ਆ ਦੇਖ ਲਓ ਬੌਣੇ, ਅਤੇ ਇੱਕ ਬੂਟਾ ਸੁੱਕ ਹੀ ਗਿਆ ਦੇਖ ਲਓ। ਚਾਰ ਬੂਟੇ ਇੱਕ ਜਗ੍ਹਾ ਲਗਾਤਾਰ ਨੇ ਦੇਖ ਲਓ।
ਅਤੇ ਹੁਣ ਡਰਨੇ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਕੁਦਰਤੀ ਬਿਮਾਰੀ ਹੈ, ਇਹਦਾ ਕੋਈ ਇਲਾਜ ਨਹੀਂ, ਨਾ ਹੁਣ ਤੱਕ ਇਲਾਜ ਇਹਦਾ ਲੱਭਿਆ ਏ, ਨਾ ਆਪਾਂ ਸੁਣਿਆ ਏ ਵੀ ਆਹ ਦਵਾ ਪਾ ਕੇ ਇਹਦਾ ਇਲਾਜ ਹੋ ਸਕਦਾ। ਇਸ ਕਰਕੇ ਬੇਫਜ਼ੂਲੀ ਖਰਚੀ ਨਾ ਕਰੋ, ਡਰਨੇ ਦੀ ਕੋਈ ਲੋੜ ਨਹੀਂ ਅਤੇ ਇਹ ਕੋਈ ਵੀ ਆਪਾਂ ਨੂੰ ਜ਼ਹਿਰੀਲਾ ਪਦਾਰਥ ਜਾਂ ਸਪਰੇਅ ਕਰਨ ਦੀ ਲੋੜ ਨਹੀਂ, ਕਿਉਂਕਿ ਜਿਹੜੀ ਚੀਜ਼ ਦਾ ਇਲਾਜ ਹੋਵੇ ਉਹਦੇ ਪਰ ਆਪਾਂ ਚੰਗੇ ਵੀ ਲੱਗਦੇ ਆ ਪੈਸੇ ਬਰਬਾਦ ਕਰਦੇ। ਇਸ ਕਰਕੇ ਇਹਦੇ 'ਤੇ ਪੈਸੇ ਨਾ ਬਰਬਾਦ ਕਰੋ, ਆਪਣਾ ਤਾਕਤ ਵਾਲੀਆਂ ਸਪਰੇਹਾਂ ਹੋ ਗਈਆਂ, ਇਹਨਾਂ ਪਰ ਫੋਕਸ ਕਰੋ ਅਤੇ ਹੋਰ ਬਿਮਾਰੀ ਦੇ ਬਾਰੇ ਦੇਖੋ। ਗਾਹਾਂ ਜਾ ਕੇ ਹੁਣ ਫੰਗਸ ਆਉਣੀ ਹੈ ਇੱਕ ਮਹੀਨੇ ਤੱਕ, ਉਹਦੇ 'ਤੇ ਫੋਕਸ ਕਰੋ, ਇਹਦੀ ਇੰਨੀ ਟੈਨਸ਼ਨ ਨਾ ਲਓ। ਅਤੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਅਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਿਓ ਤਾਂ ਕਿ ਫਜ਼ੂਲ ਖਰਚੀ ਤੋਂ ਹਰ ਇੱਕ ਕਿਸਾਨ ਬਚ ਸਕੇ। ਅਤੇ ਸ਼ੇਅਰ ਆਪਣੀ ਵੀਡੀਓ ਨੂੰ ਜ਼ਰੂਰ ਕਰਿਓ ਅਤੇ ਤੁਹਾਡਾ ਮੈਂ ਧੰਨਵਾਦ ਕਰਦਾ ਆਪਣੀ ਵੀਡੀਓ ਦੇਖਣ ਲਈ। ਆਪਣਾ ਕੰਮ ਹੁੰਦਾ ਹੈ ਤੁਹਾਨੂੰ ਸਲਾਹ ਦੇਣਾ, ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਆ ਉਨੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ ਤਾਂ ਕਿ ਹਰ ਇੱਕ ਕਿਸਾਨ ਦਾ ਭਲਾ ਹੋ ਸਕੇ।